ਤੁਹਾਡਾ?
ਮੇਰਾ ਨਾਮ ਰਕੇਸ਼ ਸਿੰਘ ਹੈ ਜੀ।
ਰਕੇਸ਼ ਸਿੰਘ ਜੀ, ਕਿੱਥੋਂ ਆਏ ਹੋ?
ਅਸੀਂ ਗਾਮ ਚਲੇਟ ਤੋਂ ਆਏ ਹਾਂ ਜੀ।
ਜਿਨ੍ਹਾਂ ਦੀ ਡੈਥ ਹੋਈ ਆ, ਉਹ ਕੌਣ ਸੀ ਤੇ ਸਵੇਰੇ ਕਿੱਦਾਂ ਨਿਕਲੇ ਸੀ ਘਰੋਂ?
ਇਹ ਮੇਰੇ ਬ੍ਰਦਰ ਹੈਗੇ ਜੀ। ਮੈਂ ਸਵੇਰੇ ਸੈਰ ਕਰਕੇ ਨਿਕਲ ਰਿਹਾ ਸੀ, ਮੈਨੂੰ ਮਿਲ ਕੇ ਆਏ ਆ, ਕਹਿੰਦੇ ਵੀ ਅਸੀਂ ਇਹਨੂੰ ਬੇਟੇ ਨੂੰ ਚੜ੍ਹਾਉਣ ਚੱਲੇ ਆ।
ਜੀ ਜੀ ਜੀ
ਮੈਂ ਚਲੋ ਚਲੋ ਜਾਓ ਜੀ।
ਜੀ।
ਤੇ ਇਹਨਾਂ ਨੇ ਦੁਬਈ ਜਾਣਾ ਸੀ ਜੀ, ਅੰਬਰ ਏਅਰਪੋਰਟ, ਅੰਮ੍ਰਿਤਸਰ ਜਾਣਾ ਜੀ ਏਅਰਪੋਰਟ ਤੇ।
ਕਿਹੜੀ ਜਗ੍ਹਾ ਜਾਣਾ ਸੀ? ਠੀਕ ਹੈ ਜੀ। ਤੇ ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਾ ਕਿ ਐਕਸੀਡੈਂਟ ਹੋ ਗਿਆ?
ਸਾਨੂੰ ਇੱਥੋਂ ਕਾਲ ਆਈ ਹੈ ਸਰ ਕਿ ਤੁਹਾਡੀ ਨਾ ਉੱਥੇ ਗੱਡੀ ਦਾ ਐਕਸੀਡੈਂਟ ਹੋ ਗਿਆ।
ਜੀ
ਤੇ ਲੋਕਲ ਜਿਹੜੇ ਲੋਕਲ ਪਰਿਵਾਰ ਸੀ, ਬੜੇ ਬੰਦੇ ਵਧੀਆ ਸੀ, ਇਹਨਾਂ ਨੇ ਦੇਖਿਆ ਕਿ ਗੱਡੀ ਲੱਗੀ ਹੈ, ਇੱਧਰੋਂ ਆ ਰਹੇ ਆ ਕੋਈ।
ਜੀ ਜੀ
ਇਹਨਾਂ ਨੇ ਜਿਹੜਾ ਇੱਕ ਮੁੰਡਾ ਨਾਲ ਬੈਠਾ ਜਿਹਨੇ ਬਾਹਰ ਜਾਣਾ ਸੀ, ਉਹ ਥੋੜਾ ਹੋਸ਼ ਸੀ, ਉਹਦੇ ਕਾਲ ਕਰਕੇ ਸਾਨੂੰ ਪਤਾ ਲੱਗਿਆ ਕਿ ਇੱਥੇ ਗੱਡੀ ਦਾ ਐਕਸੀਡੈਂਟ ਹੋ ਗਿਆ।
ਜੀ। ਕੀ ਕਰਦੇ ਸੀ ਚਾਰੋਂ ਹੀ ਜਣੇ ਇਹ?
ਇੱਕ ਕਿਹਾ ਜਾ ਰਿਹਾ ਕਿ ਦੋ
ਚਾਰੇ ਇੱਕ ਆਰਮੀ ਚ ਰਿਟਾਇਰ ਸੀ ਜੀ, ਤੇ ਜਿਹੜੇ ਤਿੰਨ ਸੀ ਤੇ ਆਪਣੇ ਘਰ ਦਾ ਹੀ ਕੰਮਕਾਰ ਕਰਦੇ, ਪ੍ਰਾਈਵੇਟ ਪ੍ਰਾਈਵੇਟ ਫੈਕਟਰੀ ਲੱਗਿਆ ਸੀ, ਇੱਕ ਰੋ- ਸਕੂਲ ਦੀ ਬੱਸ 'ਚ ਲੱਗਿਆ ਸੀ।
ਜੀ। ਹੂੰ ਹੂੰ।
ਪਰਿਵਾਰ ਜਿਹੜਾ ਬੱਚੇ ਆ ਛੋਟੇ ਛੋਟੇ ਸਾਰਿਆਂ ਦੇ ਤੇ ਸਾਰੇ।
ਕੀ
ਇੱਕ ਕਿਹਾ ਜਾ ਰਿਹਾ ਕਿ ਦੋ ਗੱਡੀਆਂ ਸੀਗੀਆਂ, ਇੱਕ ਪਿੱਛੇ ਵੀ ਆ ਰਹੀ।
ਇੱਕ ਪਿੱਛੇ ਆ ਰਹੀ ਸੀ। ਹਾਂਜੀ, ਉਹਨਾਂ ਨੇ ਉਹਨਾਂ ਦੇ ਨਾਲ ਕਾਲ ਹੋਈ।
ਤੁਹਾਡੇ ਮੈਂਬਰ ਸੀਗੇ ਜਾਂ?
ਹਾਂਜੀ, ਉਹ ਵੀ ਸਾਡੇ ਮੈਂਬਰ ਸੀ ਜੀ।
ਕੁਝ ਦੱਸਿਆ ਉਹਨੇ ਕਾਰਨ ਕੀ ਰਿਹਾ ਐਕਸੀਡੈਂਟ?
ਕਾਰਨ ਬਸ ਧੁੰਦ ਦਾ ਹੀ ਕਾਰਨ ਹੈ ਜੀ, ਤੇ ਧੁੰਦ 'ਚ ਦਿਖੀ ਨਹੀਂ ਹੈ। ਇੱਧਰੋਂ ਰੋਡਵੇਜ ਆ ਰਹੀ ਸੀ ਤੇ ਉੱਧਰੋਂ ਪਿੱਛੋਂ ਸਾਡੀ ਗੱਡੀ ਤੇ ਕ੍ਰੋਸ ਕਰਨ ਲੱਗੀ ਤੇ ਆਪਸ 'ਚ ਗੱਡੀ ਵੱਜ ਗਈ ਹੈ।
ਇਹ ਐਕਸੀਡੈਂਟ ਸਰ ਅ, ਸਵੇਰੇ ਛੇ ਵਜੇ ਅ, ਦੇ ਕਰੀਬ ਦਸੜਕਾ ਦਾ ਚੌਂਕ ਹੈਗਾ ਨੇ ਆਪਣੇ ਦਸੂਹਾ ਰੋਡ ਤੇ, ਉਸ ਚੌਂਕ ਦੇ ਵਿੱਚ ਹੋਇਆ। ਛੇ ਵਜੇ ਦੇ ਕਰੀਬ ਹਿਮਾਚਲ ਸਾਈਡ ਤੋਂ ਦਸੜਕੇ ਅ, ਮਤਲਬ ਹਾਈਵੇ ਦੇ ਉੱਤੇ ਕਾਰ ਆ ਗਈ। ਉਹਨੂੰ ਧੁੰਦ ਕਰਕੇ ਚੌਂਕ ਦਾ ਨਹੀਂ ਪਤਾ ਲੱਗਾ, ਜਿਸ ਕਰਕੇ ਪੰਜਾਬ ਰੋਡਵੇਜ਼ ਪਠਾਨਕੋਟ ਦੀ ਬੱਸ ਜਿਹੜੀ ਦਸੂਹਾ ਸਾਈਡ ਤੋਂ ਆ ਰਹੀ ਸੀ, ਉਹਨੇ ਪੂਰੀ ਸਪੀਡ ਨਾਲ ਉਸ ਕਾਰ ਨੂੰ ਹਿੱਟ ਕੀਤਾ ਤੇ ਅ, ਜਿਹਦੇ ਹਿੱਟ ਹੋਣ ਕਾਰਨ ਕਰੀਬ ਚਾਰ ਬੰਦੇ, ਅ, ਪੰਜ ਬੰਦੇ ਸਵਾਰ ਸੀ, ਚਾਰ ਬੰਦਿਆਂ ਦੀ ਔਨ the spot death ਹੋ ਗਈ। ਤੇ ਉਹਨਾਂ ਦੇ ਨਾਮ ਹੈਗੇ ਜੀ ਸੁਖਵਿੰਦਰ ਸਿੰਘ, ਸੁਸ਼ੀਲ ਕੁਮਾਰ, ਬ- ਬ੍ਰਿਜ ਕੁਮਾਰ ਤੇ ਅਰੁਣ ਕੁਮਾਰ। ਇਹਨਾਂ ਚਾਰਾਂ ਦੀ ਡੈਥ ਹੋ ਗਈ ਹੈ ਤੇ ਅਮਿਤ ਕੁਮਾਰ ਨੂੰ ਇਹ ਅ, ਅੰਮ੍ਰਿਤਸਰ ਏਅਰਪੋਰਟ ਤੇ ਚੜਾਉਣ ਜਾ ਰਹੇ ਸੀਗੇ। ਤੇ ਪੰਜਾਬ ਰੋਡਵੇਜ਼ ਦੀ ਪਠਾਨਕੋਟ ਦੀ ਬੱਸ ਆ, ਉਹ ਵੀ ਅਸੀਂ ਕਬਜ਼ਾ ਪੁਲਿਸ ਚ ਲੈ ਲਈ ਆ, ਡਰਾਈਵਰ ਵੀ ਸਾਡੇ ਕਸਟਡੀ 'ਚ ਹੈਗਾ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਆ ਰਹੇ ਨੇ ਤੇ ਬਾਡੀਜ਼ ਨੂੰ ਅਸੀਂ ਚਾਰਾਂ ਨੂੰ ਸਿਵਲ ਹਸਪੀਟਲ Hoshiarpur ਵਿੱਚ ਪੁੱਜਦਾ ਕਰ ਦਿੱਤਾ ਤੇ ਜੋ ਵੀ ਅੱਗੇ ਸਟੇਟਮੈਂਟ ਦੇਣਗੇ ਪਰਿਵਾਰ ਵਾਲੇ, ਉਹਦੇ ਮੁਤਾਬਕ ਬਣਦੀ ਹੈ।
ਸਰ ਸਰ ਜਿਹੜਾ ਗਾ- ਘਾਇਲ ਆ ਉਹ ਕੀ ਨਾਮ ਆ ਉਹ?
ਉਹ ਅਮਿਤ ਕੁਮਾਰ ਨੂੰ ਚੜਾ ਜਾ ਰਹੇ ਸੀ, ਅਮਿਤ ਕੁਮਾਰ ਜ਼ਖਮੀ ਹੈ।
ਅ- ਅਮਿਤ ਕੁਮਾਰ ਬਚ ਗਿਆ ਸਰ?
ਬਚ ਗਿਆ ਜੀ।
ਬਾਕੀ ਜਿਹੜੇ ਚਾਰ ਨਾਲ ਆ ਰਹੇ ਸੀ ਉਹ ਡੈਥ ਹੋ ਗਈ?
ਜੀ, ਚਾਰ ਦੀ ਡੈਥ ਹੋ ਗਈ। ਆਪਸ ਵਿੱਚ ਰਿਸ਼ਤੇਦਾਰ ਨੇ, ਕਜ਼ਨ, ਚਾਚੇ ਤਾਏ ਦੇ ਲੜਕੇ।
ਹਾਂ, ਉਹਦੀ ਡੈਥ ਹੋ ਗਈ।
ਜੀ।